ਖਹਿਰਾ ਸਾਹਿਬ, ਕਿਵੇਂ ਦੇਖਦੇ ਹੋ ਅੱਜ ਦਿੱਲੀ ਦੇ ਲੋਕਾਂ ਨੇ ਜਿਹੜੀ ਹੈ ਇੱਕ ਆਪਣਾ ਉਮੀਦਵਾਰ ਚੁਣਨਾ ਹੈ?
ਲੋਕਾਂ ਦੇ ਉੱਤੇ ਡਿਪੈਂਡ ਹੋਊਗਾ, ਉਹ ਤਖਤਾ ਪਲਟਦੇ ਆ ਜਾਂ ਫਿਰ 25 ਸਾਲ ਤੋਂ ਵੇਟ ਕਰਦੀ ਪਾਰਟੀ ਨੂੰ ਮੌਕਾ ਦਿੰਦੇ ਆ, ਜਾਂ ਫਿਰ 10 ਸਾਲ ਜਿਹੜੀ ਪਾਰਟੀ ਹੋਊਗੀ ਜਿਨ੍ਹਾਂ ਨੇ 10 ਸਾਲਾਂ ਦੇ ਵਿੱਚ ਕੋਈ ਸੀਟ ਵੀ ਨਹੀਂ ਲਈ, ਜਾਂ ਫਿਰ ਉਹਨਾਂ ਨੂੰ ਦਿੰਦੇ ਆ, ਜਾਂ ਫਿਰ ਜਿਹੜੀ ਸੱਤਾਧਾਰੀ ਪਾਰਟੀ ਹੈ ਉਹਨਾਂ ਨੂੰ ਦਿੰਦੇ ਆ। ਮੈਂ ਇਸ ਤੋਂ ਪਹਿਲਾਂ ਜਿਹੜੀਆਂ ਵੋਟਾਂ ਹੁੰਦੀਆਂ ਨੇ ਉਹਦੇ ਵਿੱਚ ਤਾਂ ਆਮ ਆਦਮੀ ਪਾਰਟੀ ਜਦੋਂ ਪਹਿਲੀ ਵਾਰ ਸੱਤਾ ਦੇ ਵਿੱਚ ਆਈ ਆ, ਉਦੋਂ ਤਾਂ ਜਿਹੜਾ ਸਾਰਿਆਂ ਦਾ ਸੁਪਨਾ ਸਾਫ਼ ਕੀਤਾ ਸੀ। ਕਿਸੇ ਨੂੰ ਕੋਈ ਜਿਹੜੀ ਸੀਟ ਹੈ ਉਹ ਮੇਰੇ ਹਿਸਾਬ ਨਾਲ ਨਹੀਂ ਆਈ ਸੀ, ਇੱਕ ਦੋ ਸੀਟਾਂ ਗਈਆਂ ਸੀ ਆਸੇ-ਪਾਸੇ। ਜੇ ਗੱਲ ਕਰੀਏ ਬੀਜੇਪੀ ਦੀ, ਬੀਜੇਪੀ ਨੂੰ 25 ਸਾਲ ਹੋ ਗਏ ਜਿਹੜਾ ਆਪਣਾ ਇੰਤਜ਼ਾਰ ਕਰਦੇ ਆ, ਪੰਜ ਟਰਮਾਂ ਨਿਕਲ ਚੁੱਕੀਆਂ ਨੇ, ਹਜੇ ਤੱਕ ਜਿਹੜਾ ਬੀਜੇਪੀ ਦਾ ਕੋਈ ਵੀ ਨਾਮੋ ਨਿਸ਼ਾਨ ਆ ਉਹ ਨਹੀਂ ਆਇਆ ਸੀਗਾ। ਤੇ ਹੁਣ ਦੇਖਦੇ ਆ ਵੀ ਇਸ ਵਾਰ ਜਿਹੜੇ ਦਿੱਲੀ ਦੇ ਲੋਕ ਨੇ ਕਿਹਦੇ ਹੱਕ ਦੇ ਵਿੱਚ ਫਤਵਾ ਦਿੰਦੇ ਆ।
ਮੁੱਖ ਮੰਤਰੀ ਸਾਬਕਾ arvind kejriwal ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਵੀ ਨੇ, ਉਹਨਾਂ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਵੀ ਭਾਈ ਅਸੀਂ 55 ਸੀਟਾਂ ਜਿਹੜੀਆਂ ਦਿੱਲੀ ਦੇ ਵਿੱਚ ਜਿੱਤਾਂਗੇ। ਤਾਂ ਉਹਨਾਂ ਨੇ ਆਪਣੇ ਕਿਹੜੇ ਉਹ ਉਮੀਦਵਾਰ 15 ਨੇ ਜਿਹੜੇ ਉਹਨਾਂ ਨੇ ਹਰਾਤੇ?
ਜਦੋਂ ਮੈਂ ਉਹਨਾਂ ਦਾ ਬਿਆਨ ਸੁਣਿਆ ਤਾਂ ਪਰਮਿੰਦਰ ਜੀ ਮੈਨੂੰ ਵੀ ਇੱਕ ਵਾਰ ਜ਼ਰੂਰ ਹਾਸਾ ਆਇਆ ਸੀ। ਨਹੀਂ, ਬੰਦਾ ਕਹਿੰਦਾ ਕਿ ਅਸੀਂ ਜਿੱਦਾਂ ਮੋਦੀ ਸਾਹਿਬ ਕਹਿੰਦੇ ਸੀ ਵੀ 400 ਪਾਰ, Congress ਪਹਿਲਾਂ ਜਦੋਂ ਐਮਪੀ ਇਲੈਕਸ਼ਨ ਹੋਏ ਸੀ ਉਦੋਂ ਕਹਿੰਦੀ ਸੀ ਵੀ ਅਸੀਂ 13-0 ਕਰਾਂਗੇ, ਜਿਹੜੇ ਆਮ ਆਦਮੀ ਪਾਰਟੀ ਸੀ ਇਹ ਕਹਿੰਦੀ ਸੀ ਅਸੀਂ 13-0 ਕਰਾਂਗੇ, ਹਨਾ। ਉਹ ਬੰਦਾ ਆਪਦੇ ਆਪ ਨੂੰ ਹਾਰਦਾ ਨਹੀਂ ਮੰਨਦਾ, ਪਰ ਕੇਜਰੀਵਾਲ ਸਾਹਿਬ ਪਹਿਲਾਂ ਹੀ ਇਹਨਾਂ ਨੇ 15 ਬੰਦੇ ਤਾਂ ਹਰਾਤੇ ਆਪਣੇ। ਉਹ ਹੁਣ ਇਹ ਨਹੀਂ ਪਤਾ ਵੀ ਕਿਹਦੇ ਕਿਹਦੇ ਪੱਖ ਦੇ ਵਿੱਚ ਕੇਜਰੀਵਾਲ ਸਾਹਿਬ ਬੋਲ ਕੇ ਗਏ ਆ ਵੀ ਕੌਣ ਕੌਣ ਹਾਰ ਸਕਦਾ, ਇਹ ਤਾਂ ਉਹਨਾਂ ਨੂੰ ਪਤਾ ਹੋਊਗਾ। ਜੇ ਉਹਨਾਂ ਨੇ ਗਿਣਤੀ ਕਰੀ ਹੈ 15 ਜਣਿਆਂ ਦੀ ਤਾਂ ਇਹ ਵੀ ਉਹਨਾਂ ਨੂੰ ਪਤਾ ਹੋਊਗਾ ਫਿਰ ਕਿਹੜਾ ਕਿਹੜਾ ਹਾਰ ਸਕਦਾ। ਫਿਰ ਜਿਹੜੇ ਸਾਬਕਾ ਮੁੱਖ ਮੰਤਰੀ ਨੇ ਕੇਜਰੀਵਾਲ ਸਾਹਿਬ ਨਾਮ ਵੀ ਦੱਸ ਦਿੰਦੇ ਵੀ ਕਿਹੜੀ ਕਿਹੜੀ ਸੀਟ ਅਸੀਂ ਹਾਰ ਸਕਦੇ ਹਾਂ, ਕਿਹੜੀ ਕਿਹੜੀ ਜਿੱਤ ਸਕਦੇ ਹਾਂ, ਕਿਉਂਕਿ 70 ਸੀਟਾਂ ਨੇ, ਦੱਸਣ ਦੇ ਵਿੱਚ ਮੇਰੇ ਹਿਸਾਬ ਨਾਲ 5 ਮਿੰਟ ਲੱਗਣੇ ਸੀ, 5-10 ਮਿੰਟ ਲੱਗਣੇ ਸੀ, ਫਿਰ ਉਹ ਵੀ ਲਾ ਲੈਂਦੇ। ਅੱਜ ਕਿਸਮਤ ਬੰਦ ਹੋਣੀ ਹੈ, ਠੀਕ ਹੈ। ਅੱਜ ਤੋਂ ਬਾਈ ਜੀ ਡਾਕਟਰਾਂ ਦੀਆਂ ਫੀਸਾਂ ਨੇ ਜਿਹੜੀਆਂ, ਡਾਕਟਰਾਂ ਕੋਲ ਪੈਸੇ ਬਹੁਤ ਜਾਣੇ ਨੇ, ਕਿਉਂਕਿ ਅੱਜ ਤੋਂ ਬਾਅਦ ਜਿੰਨੇ ਵੀ ਜਿਹੜੇ 699 ਉਮੀਦਵਾਰ ਨੇ ਇਹਨਾਂ ਸਾਰਿਆਂ ਦੇ ਬੀਪੀ ਘਟਦੇ ਵੱਧਦੇ ਰਹਿਣੇ ਨੇ, ਤੇ ਨਾਲ ਉਹਨਾਂ ਦੇ ਘਟਣੇ ਵਧਣੇ ਆ ਜਿਹੜੇ ਉਹਨਾਂ ਦੀ ਸਪੋਰਟ ਦੇ ਵਿੱਚ ਗਏ ਹੋਏ ਸੀ।
ਮੁੱਖ ਮੰਤਰੀ ਸਾਬਕਾ ਜਿਹੜੇ arvind kejriwal ਨੇ, ਉਹਨਾਂ ਨੇ ਵੋਟਾਂ ਤੋਂ ਇੱਕ ਦਿਨ ਪਹਿਲਾਂ ਇੱਕ ਹੋਰ ਵੀਡੀਓ ਜਾਰੀ ਕਰਤੀ। ਉਹ ਕਹਿੰਦੇ ਵੀ ਭਾਈ ਦਿੱਲੀ ਦੇ ਵਿੱਚ 10% ਵੋਟਾਂ ਦੇ ਨਾਲ ਜਿਹੜੀਆਂ EVM ਰਾਹੀਂ ਪੈਣਗੀਆਂ ਛੇੜਛਾੜ ਹੋ ਸਕਦੀ ਹੈ, ਕਹਿੰਦੇ ਮੈਨੂੰ ਸੂਤਰਾਂ ਤੋਂ ਪਤਾ ਲੱਗਿਆ। ਤੇ ਉਹਨਾਂ ਨੇ ਦਿੱਲੀ ਦੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ, ਕਹਿੰਦੇ ਵੀ ਤੁਸੀਂ ਇੰਨੀਆਂ ਜ਼ਿਆਦਾ ਵੋਟਾਂ ਪਾ ਦਿਓ, ਸਾਰੇ ਹੀ ਝਾੜੂ ਦਾ ਬਟਨ ਦਬਾ ਦਿਓ, ਤਾਂ ਜੋ ਜਿਹੜੀਆਂ 10% ਵੋਟਾਂ ਦੇ ਨਾਲ ਛੇੜਛਾੜ ਹੋਣੀ ਹੈ ਅਸੀਂ ਤਾਂ ਵੀ ਉਹਨਾਂ ਦੇ ਉੱਤੇ ਭਾਰੂ ਪੈ ਜਾਈਏ।
ਬਾਈ ਜੇ ਉਹਨਾਂ ਨੇ ਛੇੜਛਾੜ ਕਰਨੀ ਆ ਫਿਰ ਤਾਂ ਉਹ 100% ਨਾਲ ਵੀ ਕਰ ਸਕਦੇ ਆ, ਜੇ 10% ਨਾਲ ਕਰਨੀ ਆ ਫਿਰ ਜੇ ਇਹ ਕਹਿੰਦੇ ਆ ਵੀ ਉਹ ਜਿੱਤਣ ਦੇ ਲਈ ਉਹਨਾਂ ਨੇ ਕਰਨੀ ਆ ਤਾਂ ਜਿੱਤਣ ਦੇ ਲਈ ਫਿਰ ਬੰਦਾ ਕਿਸੇ ਹੱਦ ਤੱਕ ਵੀ ਜਾ ਸਕਦਾ।
ਇੱਕ ਸਵਾਲ ਜ਼ਰੂਰ ਕਰਨਾ ਚਾਹੂੰਗਾ ਕਿ ਕੇਜਰੀਵਾਲ ਸਾਹਿਬ, ਪਿਛਲੇ ਦੋ ਟਰਮਾਂ ਦੇ ਵਿੱਚ ਤੁਸੀਂ ਜਿਹੜੀ ਦਿੱਲੀ ਦੀ ਸੱਤਾ ਤੇ ਰਾਜ ਕਰਿਆ, ਪਿਛਲੇ ਦੋ ਟਰਮਾਂ ਦੇ ਵਿੱਚ ਉਹਨਾਂ ਨੇ ਕਿਉਂ ਨਹੀਂ ਕੁਝ ਕੀਤਾ? 25 ਸਾਲ ਹੋ ਗਏ ਬੀਜੇਪੀ ਨੂੰ ਜਿਹੜਾ ਉੱਥੇ ਆਪਣਾ ਰਾਜ ਉਡੀਕਦੇ ਆ। ਹਾਲਾਂਕਿ ਜਿਹੜੀ ਆ ਤੀਜੀ ਟਰਮ ਹੈ ਮੋਦੀ ਸਾਹਿਬ ਦੀ ਵੀ ਚੱਲ ਪਈ ਹੈ, ਤਾਂ ਉਹਨਾਂ ਨੇ ਪਿਛਲੀਆਂ ਦੋ ਟਰਮਾਂ ਦੇ ਵਿੱਚ ਕਿਉਂ ਨਹੀਂ ਹਰਾਏ? ਇਹ ਵੋਟਾਂ ਕੋਲ ਆ ਕੇ ਹੀ ਈਵੀਐਮ ਦਾ ਚੇਤਾ ਕਿਉਂ ਆ ਜਾਂਦਾ? ਪਹਿਲਾਂ ਕਿਉਂ ਨਹੀਂ ਆਉਂਦਾ? ਪਹਿਲਾਂ ਜਿਹੜਾ ਤੁਸੀਂ ਰੈਲੀਆਂ ਤੇ ਜ਼ੋਰ ਲਾਉਂਦੇ ਹੋ ਤਾਂ ਸੁਪਰੀਮ ਕੋਰਟ ਮੂਹਰੇ ਜਾ ਕੇ ਬੈਠੋ ਨਾ। ਉੱਥੋਂ ਜਿਹੜੀ ਉੱਥੇ ਪਟੀਸ਼ਨ ਵੀ ਪਈ ਸੀਗੀ, ਉਹ ਵੀ ਰੱਦ ਹੋਈ ਹੈ, ਤਾਂ ਸੁਪਰੀਮ ਕੋਰਟ ਦੇ ਮੂਹਰੇ ਜਾ ਕੇ ਬੈਠੋ ਨਾ। ਮਾਨਯੋਗ ਸੁਪਰੀਮ ਕੋਰਟ ਫਿਰ ਫੈਸਲਾ ਕਰੂਗੀ ਵੀ ਕੀ ਕਰਨਾ ਹੈ।
Delhi ਵਿਧਾਨ ਸਭਾ ਦਾ ਅੱਜ ਦਿਨ ਹੈ। ਕਈ ਜਿਹੜੇ ਉਮੀਦਵਾਰ ਨੇ ਉਹਨਾਂ ਨੇ ਆਪਣੀ ਕਿਸਮਤ ਅਜਮਾਉਣੀ ਹੈ। ਕਈ ਜਿਹੜੇ ਉਮੀਦਵਾਰ ਨੇ ਉਹਨਾਂ ਦੇ ਉੱਤੇ ਦਿੱਲੀ ਦੇ ਵਿੱਚ FIR ਦਰਜ ਹੋਈ ਹੈ। ਕਈਆਂ ਦੇ ਘਰਾਂ ਦੇ ਉੱਤੇ ਇਲੈਕਸ਼ਨ ਕਮਿਸ਼ਨ ਦੇ ਛਾਪੇ ਵੀ ਮਾਰੇ ਗਏ ਨੇ। ਤਾਂ ਇਸ ਸੰਬੰਧੀ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਹੋਣਗੇ ਸਾਡੇ ਸਹਿਯੋਗੀ ਪੱਤਰਕਾਰ ਜਸ ਖਹਿਰਾ ਜੀ। ਤਾਂ ਖਹਿਰਾ ਸਾਹਿਬ, ਕਿਵੇਂ ਦੇਖਦੇ ਹੋ, ਅੱਜ ਦਿੱਲੀ ਦੇ ਲੋਕਾਂ ਨੇ ਜਿਹੜੀ ਹੈ ਇੱਕ ਆਪਣਾ ਉਮੀਦਵਾਰ ਚੁਣਨਾ ਹੈ ਦਿੱਲੀ ਦੇ ਕੰਮ ਕਰਾਉਣ ਦੇ ਲਈ, ਤਾਂ ਅੱਜ VOTING ਹੈ ਉੱਥੇ?
ਜੀ, ਅੱਜ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣੀਆਂ ਨੇ। ਅੱਜ ਜਿਹੜਾ ਲੋਕਾਂ ਦਾ ਇੱਕ ਕਹਿ ਦਈਏ ਕਿ ਲੋਕਾਂ ਦੇ ਉੱਤੇ ਡਿਪੈਂਡ ਹੋਊਗਾ, ਉਹ ਤਖਤਾ ਪਲਟਦੇ ਹੈ ਜਾਂ ਫਿਰ 25 ਸਾਲ ਤੋਂ ਵੇਟ ਕਰਦੀ ਪਾਰਟੀ ਨੂੰ ਮੌਕਾ ਦਿੰਦੇ ਹੈ, ਜਾਂ ਫਿਰ 10 ਸਾਲ ਜਿਹੜੀ ਪਾਰਟੀ ਹੋ ਗਈ ਜਿਨ੍ਹਾਂ ਨੇ 10 ਸਾਲਾਂ ਦੇ ਵਿੱਚ ਕੋਈ ਸੀਟ ਵੀ ਨਹੀਂ ਲਈ, ਜਾਂ ਫਿਰ ਉਹਨਾਂ ਨੂੰ ਦਿੰਦੇ ਆ, ਜਾਂ ਫਿਰ ਜਿਹੜੀ ਸੱਤਾਧਾਰੀ ਪਾਰਟੀ ਹੈ ਉਹਨਾਂ ਨੂੰ ਦਿੰਦੇ ਆ। ਮੈਂ ਗੱਲ ਕਰਦਾ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਪਿਛਲੀਆਂ ਦੋ ਟਰਮਾਂ ਦੇ ਵਿੱਚ ਜਿਹੜਾ 10 ਸਾਲ ਉਹਨਾਂ ਦਾ ਰਾਜ ਰਹਿ ਚੁੱਕਿਆ ਦਿੱਲੀ ਦੇ ਵਿੱਚ, ਕਈ ਜਿਹੜੇ ਕੰਮ ਨੇ ਉਹ ਵੀ ਕੀਤੇ ਨੇ, ਸਿਫਤਾਂ ਕਰਦੇ ਹੋਏ ਲੋਕ ਨਜ਼ਰ ਆਉਂਦੇ ਨੇ। ਪਰ ਜੇ ਉਸ ਤੋਂ ਪਹਿਲਾਂ ਦੀ ਗੱਲ ਕਰ ਲਈਏ, ਉਸ ਤੋਂ ਪਹਿਲਾਂ ਜਿਹੜਾ 15 ਸਾਲ ਰਾਜ ਕਰਿਆ ਉਹ ਕਾਂਗਰਸ ਪਾਰਟੀ ਨੇ ਕਰਿਆ। ਕਾਂਗਰਸ ਪਾਰਟੀ ਨੇ ਰਾਜ ਤਾਂ ਕਰਿਆ, ਪਰ ਆ ਜਿਹੜੀਆਂ ਦੋ ਟਰਮਾਂ ਨਿਕਲ ਕੇ ਗਈਆਂ ਨੇ, ਇਹਨਾਂ 10 ਸਾਲਾਂ ਦੇ ਵਿੱਚ ਜਿਹੜੀਆਂ ਕੋਈ ਵੀ ਸੀਟ ਹੈ ਉਹ ਕਾਂਗਰਸ ਦੇ ਹਿੱਸੇ ਨਹੀਂ ਆਈ ਸੀ। ਠੀਕ ਹੈ, ਜੇ ਗੱਲ ਕਰੀਏ ਜਦੋਂ ਪਹਿਲਾਂ, ਇਸ ਤੋਂ ਪਹਿਲਾਂ ਜਿਹੜੀਆਂ ਵੋਟਾਂ ਹੁੰਦੀਆਂ ਨੇ ਉਹਦੇ ਵਿੱਚ ਤਾਂ ਆਮ ਆਦਮੀ ਪਾਰਟੀ ਜਦੋਂ ਪਹਿਲੀ ਵਾਰ ਸੱਤਾ ਦੇ ਵਿੱਚ ਆਈ ਆ, ਉਦੋਂ ਤਾਂ ਜਿਹੜਾ ਸਾਰਿਆਂ ਦਾ ਸੁਪੜਾ ਸਾਫ਼ ਕੀਤਾ ਸੀ। ਕਿਸੇ ਨੂੰ ਕੋਈ ਜਿਹੜੀ ਸੀਟ ਹੈ ਉਹ ਮੇਰੇ ਹਿਸਾਬ ਨਾਲ ਨਹੀਂ ਆਈ ਸੀ, ਇੱਕ ਦੋ ਸੀਟਾਂ ਗਈਆਂ ਸੀ ਆਸੇ-ਪਾਸੇ, ਹਨਾ। ਤੇ ਜੇ ਗੱਲ ਕਰੀਏ ਬੀਜੇਪੀ ਦੀ, ਬੀਜੇਪੀ ਨੂੰ 25 ਸਾਲ ਹੋ ਗਏ ਜਿਹੜਾ ਆਪਣਾ ਇੰਤਜ਼ਾਰ ਕਰਦੇ ਆ, ਪੰਜ ਟਰਮਾਂ ਨਿਕਲ ਚੁੱਕੀਆਂ ਨੇ, ਹਜੇ ਤੱਕ ਜਿਹੜਾ ਬੀਜੇਪੀ ਦਾ ਕੋਈ ਵੀ ਨਾਮੋ ਨਿਸ਼ਾਨ ਆ ਉਹ ਨਹੀਂ ਆਇਆ ਸੀਗਾ। ਤੇ ਹੁਣ ਦੇਖਦੇ ਆਂ ਵੀ ਇਸ ਵਾਰ ਜਿਹੜੇ ਦਿੱਲੀ ਦੇ ਲੋਕ ਨੇ ਕਿਹਦੇ ਹੱਕ ਦੇ ਵਿੱਚ ਫਤਵਾ ਦਿੰਦੇ ਆ, ਕਿਹਦੇ ਹੱਕ ਦੇ ਵਿੱਚ ਜਿਹੜਾ ਆਪਣਾ ਮਨਪਸੰਦ ਨੇਤਾ ਏ ਉਹ ਚੁਣਦੇ ਆ। ਜੇ ਗੱਲ ਕਰੀਏ ਕਿ ਦਿੱਲੀ ਦੇ ਵਿੱਚ ਜਿਹੜੇ 1.5 ਕਰੋੜ ਦੇ ਨੇੜੇ, 1 ਕਰੋੜ 56 ਲੱਖ ਦੇ ਨੇੜੇ ਜਿਹੜੇ ਵੋਟਰ ਨੇ, ਉਹ ਜਿਹੜੇ 699 ਉਮੀਦਵਾਰਾਂ ਦਾ ਜਿਹੜਾ ਉਹ ਕਿਸਮਤ ਅਜ਼ਮਾ ਰਹੇ ਨੇ, ਜਿਹੜੇ ਉਹਨਾਂ ਦਾ ਜਿਹੜਾ ਜ਼ਰੂਰ ਅੱਗਾ ਪਿੱਛਾ ਕਰਨਗੇ ਵੀ ਕੌਣ ਜਿਹੜਾ ਸਾਡੇ ਲਈ ਚੰਗਾ, ਕੌਣ ਮਾੜਾ, ਕਿਹਨੇ ਸਾਡੇ ਲਈ ਕੰਮ ਕੀਤਾ, ਉਹ ਜ਼ਰੂਰ ਚੁਣਨਗੇ। ਕਿਉਂਕਿ ਕਾਫੀ ਜ਼ਿਆਦਾ ਜੇ 1 ਕਰੋੜ 56 ਲੱਖ ਦੀ ਗਿਣਤੀ ਹੈ, 699 ਉਮੀਦਵਾਰ ਨੇ, ਤਾਂ 699 ਨੇ 156 ਕਰੋੜ ਤੱਕ ਜਿਹੜੀ ਹੈ ਸੌਰੀ, 100 ਜਿਹੜੇ 1 ਕਰੋੜ 56 ਲੱਖ ਤੱਕ ਜਿਹੜੇ ਲੋਕਾਂ ਤੱਕ ਪਹੁੰਚ ਕੀਤੀ ਹੈ, ਤਾਂ ਉਹ ਲੱਗਦਾ ਕਿ ਹੁਣ 8 ਤਰੀਕ ਨੂੰ ਜਿਹੜਾ ਉਹ ਪਤਾ ਲੱਗੂਗਾ ਵੀ ਕੌਣ ਕਿਹਦੇ ਤੱਕ ਪਹੁੰਚ ਸਕਿਆ ਜਾਂ ਨਹੀਂ ਪਹੁੰਚ ਸਕਿਆ, ਇਹ ਸਮਾਂ ਦੱਸੂਗਾ ਹੁਣ।
ਤਾਂ ਖਹਿਰਾ ਸਾਹਿਬ, ਸਾਰੀਆਂ ਪਾਰਟੀਆਂ ਨੇ ਆਪਣੇ ਦਾਅ ਪੇਚ ਲਾਏ ਨੇ, ਸਾਰਿਆਂ ਨੇ ਦਿੱਲੀ ਦੇ ਵੋਟਰਾਂ ਦੇ ਲਈ ਜਿਹੜੀਆਂ ਸਕੀਮਾਂ ਸ਼ੁਰੂ ਕੀਤੀਆਂ। ਤਾਂ ਆਪਾਂ ਸੱਤਾਧਾਰੀ ਜਿਹੜੀ ਉਹ ਹੈ ਧਿਰ ਹੈ ਉਹਦੀ ਗੱਲ ਕਰਦੇ ਹਾਂ। ਮੁੱਖ ਮੰਤਰੀ ਸਾਬਕਾ arvind kejriwal ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਵੀ ਨੇ, ਉਹਨਾਂ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਵੀ ਭਾਈ ਅਸੀਂ 55 ਸੀਟਾਂ ਜਿਹੜੀਆਂ ਦਿੱਲੀ ਦੇ ਵਿੱਚ ਜਿੱਤਾਂਗੇ। ਤਾਂ ਉਹਨਾਂ ਨੇ ਆਪਣੇ ਕਿਹੜੇ ਉਹ ਉਮੀਦਵਾਰ 15 ਨੇ ਜਿਹੜੇ ਉਹਨਾਂ ਨੇ ਹਰਾਤੇ।
ਜੀ, ਇਹ ਸੁਣ ਕੇ ਜਦੋਂ ਮੈਂ ਉਹਨਾਂ ਦਾ ਬਿਆਨ ਸੁਣਿਆ ਤਾਂ ਪਰਮਿੰਦਰ ਜੀ ਮੈਨੂੰ ਵੀ ਇੱਕ ਵਾਰ ਜ਼ਰੂਰ ਹਾਸਾ ਆਇਆ ਸੀ। ਨਹੀਂ ਬੰਦਾ ਕਹਿੰਦਾ ਕਿ ਅਸੀਂ ਜਿੱਦਾਂ ਮੋਦੀ ਸਾਹਿਬ ਕਹਿੰਦੇ ਸੀ ਵੀ 400 ਪਾਰ, CONGRESS ਪਹਿਲਾਂ ਜਦੋਂ ਐਮਪੀ ਇਲੈਕਸ਼ਨ ਹੋਏ ਸੀ ਉਦੋਂ ਕਹਿੰਦੀ ਸੀ ਵੀ ਅਸੀਂ 13-0 ਕਰਾਂਗੇ, ਜਿਹੜੇ ਆਮ ਆਦਮੀ ਪਾਰਟੀ ਸੀ ਇਹ ਕਹਿੰਦੀ ਸੀ ਅਸੀਂ 13-0 ਕਰਾਂਗੇ, ਹਨਾ। ਉਹ ਬੰਦਾ ਆਪਦੇ ਆਪ ਨੂੰ ਹਾਰਦਾ ਨਹੀਂ ਮੰਨਦਾ, ਪਰ ਕੇਜਰੀਵਾਲ ਸਾਹਿਬ ਪਹਿਲਾਂ ਹੀ ਇਹਨਾਂ ਨੇ 15 ਬੰਦੇ ਤਾਂ ਹਰਾਤੇ ਆਪਣੇ। ਉਹ ਹੁਣ ਇਹ ਨਹੀਂ ਪਤਾ ਵੀ ਕਿਹਦੇ ਕਿਹਦੇ ਪੱਖ ਦੇ ਵਿੱਚ ਕੇਜਰੀਵਾਲ ਸਾਹਿਬ ਬੋਲ ਕੇ ਗਏ ਆ ਵੀ ਕੌਣ ਕੌਣ ਹਾਰ ਸਕਦਾ। ਇਹ ਤਾਂ ਉਹਨਾਂ ਨੂੰ ਪਤਾ ਹੋਊਗਾ, ਜੇ ਉਹਨਾਂ ਨੇ ਗਿਣਤੀ ਕਰੀ ਹੈ 15 ਜਣਿਆਂ ਦੀ ਤਾਂ ਇਹ ਵੀ ਉਹਨਾਂ ਨੂੰ ਪਤਾ ਹੋਊਗਾ ਫਿਰ ਕਿਹੜਾ ਕਿਹੜਾ ਹਾਰ ਸਕਦਾ। ਫਿਰ ਜਿਹੜੇ ਸਾਬਕਾ ਮੁੱਖ ਮੰਤਰੀ ਨੇ ਕੇਜਰੀਵਾਲ ਸਾਹਿਬ ਨਾਮ ਵੀ ਦੱਸ ਦਿੰਦੇ ਵੀ ਕਿਹੜੀ ਕਿਹੜੀ ਸੀਟ ਅਸੀਂ ਹਾਰ ਸਕਦੇ ਹਾਂ, ਕਿਹੜੀ ਕਿਹੜੀ ਜਿੱਤ ਸਕਦੇ ਹਾਂ, ਕਿਉਂਕਿ 70 ਸੀਟਾਂ ਨੇ, ਦੱਸਣ ਦੇ ਵਿੱਚ ਮੇਰੇ ਹਿਸਾਬ ਨਾਲ 5 ਮਿੰਟ ਲੱਗਣੇ ਸੀ, 5-10 ਮਿੰਟ ਲੱਗਣੇ ਸੀ, ਫਿਰ ਉਹ ਵੀ ਲਾ ਲੈਂਦੇ, ਹਨਾ। ਉਹ ਕਿਤੇ ਨਾ ਕਿਤੇ ਇਹ ਇੱਕ ਕਹਿ ਦਈਏ ਕਿ ਬੁਖਲਾਹਟ ਜ਼ਰੂਰ ਸਾਰਿਆਂ ਦੀ ਨਜ਼ਰ ਆਉਂਦੀ ਹੈ ਚੋਣਾਂ ਦੇ ਵਿੱਚ, ਕਿਉਂਕਿ ਅੱਜ ਜਿਹੜਾ ਇਹ 5 ਫਰਵਰੀ ਆ, 5 ਫਰਵਰੀ ਨੂੰ ਅੱਜ ਚੋਣਾਂ ਹੋਣੀਆਂ ਨੇ, 8 ਫਰਵਰੀ ਨੂੰ ਜਿਹੜੇ ਰਿਜ਼ਲਟ ਆਉਣੇ ਨੇ, ਅੱਜ ਕਿਸਮਤ ਬੰਦ ਹੋਣੀ ਹੈ, ਠੀਕ ਹੈ। ਅੱਜ ਤੋਂ ਬਾਈ ਜੀ ਡਾਕਟਰਾਂ ਦੀਆਂ ਫੀਸਾਂ ਨੇ ਜਿਹੜੀਆਂ, ਡਾਕਟਰਾਂ ਕੋਲ ਪੈਸੇ ਬਹੁਤ ਜਾਣੇ ਨੇ, ਕਿਉਂਕਿ ਅੱਜ ਤੋਂ ਬਾਅਦ ਜਿੰਨੇ ਵੀ ਜਿਹੜੇ 699 ਉਮੀਦਵਾਰ ਨੇ, ਇਹਨਾਂ ਸਾਰਿਆਂ ਦੇ ਬੀਪੀ ਘਟਦੇ ਵੱਧਦੇ ਰਹਿਣੇ ਨੇ ਤੇ ਨਾਲ ਉਹਨਾਂ ਦੇ ਘਟਣੇ ਵਧਣੇ ਆ ਜਿਹੜੇ ਉਹਨਾਂ ਦੀ ਸਪੋਰਟ ਦੇ ਵਿੱਚ ਗਏ ਹੋਏ ਸੀ, ਚਾਹੇ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣ, ਚਾਹੇ ਫਿਰ ਕੈਬਨਿਟ ਮੰਤਰੀ ਹੋਣ, ਚਾਹੇ ਰਾਜਾ ਵੜਿੰਗ ਹੋਣ, ਜਾਂ ਫਿਰ ਜਿਹੜੇ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਉਹ ਹੋਣ, ਕਿਉਂਕਿ ਉਹ ਵੀ CONGRESS ਦੀ ਜਿਹੜੀ ਹਮਾਇਤ ਕਰਨ ਪਹੁੰਚੇ ਹੋਏ ਸੀ। ਉਹਨਾਂ ਸਾਰਿਆਂ ਦੇ ਬੀਪੀ ਘਟਦੇ ਵੱਧਦੇ ਰਹਿਣੇ ਨੇ ਵੀ 8 ਤਰੀਕ ਨੂੰ ਹੋਣਾ ਕੀ ਹੈ। 8 ਤਰੀਕ ਨੂੰ ਸਵੇਰੇ ਤਾਂ ਸਾਰਿਆਂ ਨੂੰ ਭਗਵਾਨ ਚੇਤੇ ਆ ਜਾਂਦਾ, ਰੱਬ ਚੇਤੇ ਆ ਜਾਂਦਾ ਵੀ ਰੱਬਾ ਇਸ ਵਾਰ ਕਢਾ ਦੇ ਯਾਰ, ਅਗਲੀ ਵਾਰ ਤੋਂ ਚਾਹੇ ਖੜੀਏ ਚਾਹੇ ਨਾ ਖੜੀਏ।
ਤਾਂ ਖਹਿਰਾ ਸਾਹਿਬ, ਕਿਵੇਂ ਦੇਖਦੇ ਹੋ ਮੁੱਖ ਮੰਤਰੀ ਸਾਬਕਾ ਜਿਹੜੇ arvind kejriwal ਨੇ, ਉਹਨਾਂ ਨੇ ਵੋਟਾਂ ਤੋਂ ਇੱਕ ਦਿਨ ਪਹਿਲਾਂ ਇੱਕ ਹੋਰ ਵੀਡੀਓ ਜਾਰੀ ਕਰਤੀ। ਉਹ ਕਹਿੰਦੇ ਵੀ ਭਾਈ ਦਿੱਲੀ ਦੇ ਵਿੱਚ 10% ਵੋਟਾਂ ਦੇ ਨਾਲ ਜਿਹੜੀਆਂ ਈਵੀਐਮ ਰਾਹੀਂ ਪੈਣਗੀਆਂ ਛੇੜਛਾੜ ਹੋ ਸਕਦੀ ਹੈ, ਕਹਿੰਦੇ ਮੈਨੂੰ ਸੂਤਰਾਂ ਤੋਂ ਪਤਾ ਲੱਗਿਆ। ਤੇ ਉਹਨਾਂ ਨੇ ਦਿੱਲੀ ਦੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ, ਕਹਿੰਦੇ ਵੀ ਤੁਸੀਂ ਇੰਨੀਆਂ ਜ਼ਿਆਦਾ ਵੋਟਾਂ ਪਾ ਦਿਓ, ਸਾਰੇ ਹੀ ਝਾੜੂ ਦਾ ਬਟਨ ਦਬਾ ਦਿਓ, ਤਾਂ ਜੋ ਜਿਹੜੀਆਂ 10% ਵੋਟਾਂ ਦੇ ਨਾਲ ਛੇੜਛਾੜ ਹੋਣੀ ਹੈ ਅਸੀਂ ਤਾਂ ਵੀ ਉਹਨਾਂ ਦੇ ਉੱਤੇ ਭਾਰੂ ਪੈ ਜਾਈਏ।
ਪਰਮਿੰਦਰ ਬਾਈ, ਜੇ ਉਹਨਾਂ ਨੇ ਛੇੜਛਾੜ ਕਰਨੀ ਆ ਫਿਰ ਤਾਂ ਉਹ 100% ਨਾਲ ਵੀ ਕਰ ਸਕਦੇ ਆ। ਜੇ 10% ਨਾਲ ਕਰਨੀ ਆ, ਫਿਰ ਜੇ ਇਹ ਕਹਿੰਦੇ ਆ ਵੀ ਉਹ ਜਿੱਤਣ ਦੇ ਲਈ ਉਹਨਾਂ ਨੇ ਕਰਨੀ ਆ, ਤਾਂ ਜਿੱਤਣ ਦੇ ਲਈ ਫਿਰ ਬੰਦਾ ਕਿਸੇ ਹੱਦ ਤੱਕ ਵੀ ਜਾ ਸਕਦਾ। ਠੀਕ ਆ, ਮੰਨਦੇ ਆ ਵੀ ਹੋ ਸਕਦਾ, ਕਿਉਂਕਿ ਮਸ਼ੀਨਾਂ ਨੇ, ਬੰਦੇ ਨੇ ਮਸ਼ੀਨਾਂ ਬਣਾਈਆਂ ਨੇ, ਤਾਂ ਕੁਝ ਵੀ ਹੋ ਸਕਦਾ। ਪਰ ਮੈਂ ਇੱਕ ਸਵਾਲ ਜ਼ਰੂਰ ਕਰਨਾ ਚਾਹੂੰਗਾ ਕਿ ਕੇਜਰੀਵਾਲ ਸਾਹਿਬ ਪਿਛਲੇ ਦੋ ਟਰਮਾਂ ਦੇ ਵਿੱਚ ਤੁਸੀਂ ਜਿਹੜੀ Delhi ਦੀ ਸੱਤਾ ਤੇ ਰਾਜ ਕਰਿਆ, ਪਿਛਲੇ ਦੋ ਟਰਮਾਂ ਦੇ ਵਿੱਚ ਉਹਨਾਂ ਨੇ ਕਿਉਂ ਨਹੀਂ ਕੁਝ ਕੀਤਾ? 25 ਸਾਲ ਹੋ ਗਏ ਬੀਜੇਪੀ ਨੂੰ ਜਿਹੜਾ ਉੱਥੇ ਆਪਣਾ ਰਾਜ ਉਡੀਕਦੇ ਆ। ਹਾਲਾਂਕਿ ਜਿਹੜੀ ਆ ਤੀਜੀ ਟਰਮ ਹੈ ਮੋਦੀ ਸਾਹਿਬ ਦੀ ਵੀ ਚੱਲ ਪਈ ਹੈ, ਤਾਂ ਉਹਨਾਂ ਨੇ ਪਿਛਲੀਆਂ ਦੋ ਟਰਮਾਂ ਦੇ ਵਿੱਚ ਕਿਉਂ ਨਹੀਂ ਹਰਾਏ? ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਜੇ ਅਸੀਂ Delhi ਤੇ ਰਾਜ ਕਰਾਂਗੇ ਤਾਂ ਅਸੀਂ ਪੂਰੀ ਦੁਨੀਆ, ਸੌਰੀ, ਪੂਰੇ ਭਾਰਤ ਦੇ ਵਿੱਚ ਰਾਜ ਦੀ ਜਿਹੜੀ ਤਾਕਤ ਆ ਉਹ ਰੱਖ ਸਕਦੇ ਆ। ਤਾਂ ਫਿਰ ਉਹਨਾਂ ਨੇ Delhi ਦੇ ਵਿੱਚ ਕਿਉਂ ਨਹੀਂ ਇਹ ਕੀਤਾ? ਇਹ ਵੋਟਾਂ ਕੋਲ ਆ ਕੇ ਹੀ ਈਵੀਐਮ ਦਾ ਚੇਤਾ ਕਿਉਂ ਆ ਜਾਂਦਾ? ਪਹਿਲਾਂ ਕਿਉਂ ਨਹੀਂ ਆਉਂਦਾ? ਪਹਿਲਾਂ ਜਿਹੜਾ ਤੁਸੀਂ ਰੈਲੀਆਂ ਤੇ ਜ਼ੋਰ ਲਾਉਂਦੇ ਹੋ ਤਾਂ ਸੁਪਰੀਮ ਕੋਰਟ ਮੂਹਰੇ ਜਾ ਕੇ ਬੈਠੋ ਨਾ। ਉੱਥੋਂ ਜਿਹੜੀ ਉੱਥੇ ਪਟੀਸ਼ਨ ਵੀ ਪਈ ਸੀਗੀ ਉਹ ਵੀ ਰੱਦ ਹੋਈ ਹੈ, ਤਾਂ ਸੁਪਰੀਮ ਕੋਰਟ ਦੇ ਮੂਹਰੇ ਜਾ ਕੇ ਬੈਠੋ ਨਾ। ਮਾਨਯੋਗ ਸੁਪਰੀਮ ਕੋਰਟ ਫਿਰ ਫੈਸਲਾ ਕਰੂਗੀ ਵੀ ਕੀ ਕਰਨਾ। ਹੁਣ ਤਾਂ ਇੱਕ ਕਹਿ ਦਈਏ ਕਿ ਸੌਖਾ ਹੁੰਦਾ ਹੈ ਕਿ ਈਵੀਐਮ ਤੋਂ ਬਸ ਉਹ ਸਿੱਧੀ ਗਿਣਤੀ ਆ ਜਾਂਦੀ। ਫਿਰ ਇਹ ਦੇਖੋ ਵੀ 1 ਕਰੋੜ 56 ਲੱਖ ਗਿਣਤੀ ਤੇ ਕਿੰਨਾ ਟਾਈਮ ਲੱਗਣਾ। ਗੱਲ ਇਹ ਹੈ, ਬੈਲਟ ਪੇਪਰ, ਫਿਰ ਜੇ ਬੈਲਟ ਪੇਪਰਾਂ ਰਾਹੀਂ ਵੀ VOTING ਹੋਊਗੀ, ਬੈਲਟ ਪੇਪਰਾਂ ਦੇ ਵਿੱਚ ਘੱਟ ਵੱਧ ਹੋ ਨਹੀਂ ਸਕਦੀ? ਜਿਵੇਂ ਮੇਅਰ ਦੀ ਇਲੈਕਸ਼ਨ ਦੇ ਵਿੱਚ ਹੋਇਆ ਸੀ ਚੰਡੀਗੜ੍ਹ ਦੇ ਵਿੱਚ, ਕੀ ਉਵੇਂ ਨਹੀਂ ਹੋ ਸਕਦਾ? ਜਿੱਦਾਂ ਸਰਪੰਚ ਦੀਆਂ ਵੋਟਾਂ ਦੇ ਇੱਕ ਆਪਣੇ ਵੀਡੀਓ ਸਾਹਮਣੇ ਆਈ ਹੋਊਗੀ, ਤੁਸੀਂ ਵੀ ਦੇਖੀ ਹੋਊਗੀ ਕਿ ਇੱਕ ਬਜ਼ੁਰਗ ਨੇ ਚੱਕ ਕੇ ਪਰਚੀਆਂ ਪਾੜਤੀਆਂ, ਜਿਹੜੇ ਬੈਲਟ ਪੇਪਰ ਦੀਆਂ ਪਰਚੀਆਂ ਸੀ। ਕੀ ਇਦਾਂ ਦਾ ਕੁਝ ਨਹੀਂ ਹੋ ਸਕਦਾ? ਬੈਲਟ ਪੇਪਰਾਂ ਦੇ ਫਿਰ ਤਾਂ ਕੁਝ ਵੀ ਹੋ ਸਕਦਾ। ਫਿਰ ਇਹਨਾਂ ਨੇ ਕਹਿਣਾ ਜੀ ਇਹਨਾਂ ਨੇ ਜਿਹੜੀਆਂ ਪਰਚੀਆਂ ਨੇ ਉਹ ਆਪ ਮੋਹਰਾਂ ਲਾ ਕੇ ਵਿੱਚ ਪਾਤੀਆਂ। ਸਵਾਲ ਤਾਂ ਦੋਨੇ ਪਾਸੇ ਹੀ ਹੈ ਕਿ ਉਹ ਕਹਿੰਦੇ ਹੁੰਦੇ ਨੇ ਵੀ ਜਿਹੜਾ ਉਹ ਦਾਤੀ ਹੁੰਦੀ ਆ ਉਹਨੂੰ ਇੱਕ ਪਾਸੇ ਦੰਦਾ ਹੁੰਦਾ, ਜਹਾਨ ਨੂੰ ਦੋਨੇ ਪਾਸੇ ਹੁੰਦਾ, ਹਨਾ? ਤਾਂ ਉਹ ਇੱਕ ਬੜੀ ਉਹ ਕਹਾਵਤ ਆ, ਕਹਿੰਦੇ ਵੀ ਇੱਕ ਬੰਦਾ ਸੀਗਾ ਆਪਣੇ ਵਰਗਾ, ਉਹਨੇ ਘਰ ਪਾਇਆ ਤੇ ਦਰਵਾਜ਼ਾ ਲਾਉਣਾ ਰਹਿ ਗਿਆ। ਤਾਂ ਉਹ ਲੰਘਦਾ ਵੜਦਾ ਹਰੇਕ ਮੇਰੇ ਤੇਰੇ ਵਰਗਾ ਕਿਹਾ ਕਰੇ, ਯਾਰ ਤੂੰ ਕਹਿੰਦਾ ਇੰਨਾ ਸੋਹਣਾ ਘਰ ਪਾ ਲਿਆ, ਦਰਵਾਜ਼ਾ ਵੀ ਲਵਾ ਲਾ। ਤੇ ਉਹਨੇ ਬੜੇ ਪੈਸੇ ਖਰਚ ਕੇ ਦਰਵਾਜ਼ਾ ਲਵਾਇਆ ਬਾਈ ਇੱਕ। ਤਾਂ ਫਿਰ ਲੰਘਦਾ ਵੜਦਾ ਆਪਣੇ ਵਰਗਾ ਫਿਰ ਉਹਨੂੰ ਕਿਹਾ ਕਰੇ, ਕਹਿੰਦਾ ਜਾਂ ਤਾਂ ਜ਼ਿਆਦਾ ਪੈਸੇ ਲਾ ਤੇ ਹਲਕਾ ਲਵਾਉਣਾ ਸੀ। ਉਹ ਇਸ ਕਰਕੇ ਕਹਿੰਦੇ ਵੀ ਜਹਾਨ ਦੇ ਇੱਕ ਪਾਸੇ ਦੰਦੇ ਆ, ਜਹਾਨ ਦੇ ਦੋਨੇ ਪਾਸੇ, ਦਾਤੀ ਦੇ ਇੱਕ ਪਾਸੇ ਆ। ਹੁਣ ਜੇ ਤਾਂ ਈਵੀਐਮ ਰਾਹੀਂ ਹੁੰਦਾ ਤਾਂ ਵੀ ਈਵੀਐਮ ਦੇ ਵਿੱਚ ਜਿਹੜੀ ਪ੍ਰੋਬਲਮ ਦੱਸੀ ਜਾਂਦੀ ਆ। ਜੇ ਫਿਰ ਬੈਲਟ ਪੇਪਰਾਂ ਰਾਹੀਂ ਹੋਣ ਲੱਗ ਗਈ, ਫਿਰ ਇਹ ਵੀ ਗੱਲ ਸਾਹਮਣੇ ਆ ਜਾਣੀ ਹੈ। ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ, ਫਿਰ ਇਹ ਵੀ ਗੱਲ ਸਾਹਮਣੇ ਆਉਣੀ ਹੈ ਕਿ ਮੋਹਰਾਂ ਲਾ ਕੇ ਆਪ ਇਹਨਾਂ ਨੇ ਵੋਟਾਂ ਪਾਈਆਂ ਨੇ, ਉਹ ਡੱਬੇ ਜਿੱਥੇ ਰੱਖੇ ਹੋਣਗੇ ਉੱਥੇ ਇਹਨਾਂ ਨੇ ਗੜਬੜ ਕੀਤੀ ਆ। ਫਿਰ ਇਹ ਚੀਜ਼ਾਂ ਆਉਣਗੀਆਂ ਸਾਹਮਣੇ। ਜੇ ਹੁਣ ਇਹ ਚੀਜ਼ਾਂ ਆਉਂਦੀਆਂ ਨੇ ਕਿ ਈਵੀਐਮ ਦੇ ਵਿੱਚ ਗੜਬੜੀ ਆ, ਈਵੀਐਮ ਦੇ ਵਿੱਚ ਜਿਹੜੀਆਂ ਵੋਟਾਂ ਨੇ ਉਹ ਅੱਗੇ ਪਿੱਛੇ ਪੈਂਦੀਆਂ ਨੇ, ਉਹ ਬੀਜੇਪੀ ਨੂੰ ਪੈਂਦੀਆਂ ਨੇ, ਸਿੱਧੇ ਸਿੱਧੇ ਜਿਹੜੇ ਇਲਜ਼ਾਮ ਲੱਗਦੇ ਨੇ ਕਿ ਬੀਜੇਪੀ ਨੂੰ ਪੈਂਦੀਆਂ ਨੇ, ਫਿਰ ਤਾਂ ਜੇ ਬੀਜੇਪੀ ਨੇ ਧੋਖਾਧੜੀ ਉਹ ਕਰਨੀ ਆ ਫਿਰ ਤਾਂ ਬੈਲਟ ਪੇਪਰਾਂ ਤੇ ਵੀ ਹੋ ਜੂਗੀ। ਜੇ ਧੋਖਾਧੜੀ ਦੀ ਗੱਲ ਕਰੀਏ, ਹਨਾ, ਜੇ ਤੁਹਾਨੂੰ ਆਪਣੇ ਤੇ ਵਿਸ਼ਵਾਸ ਆ, ਜੇ ਪਹਿਲਾਂ ਤੁਸੀਂ 10 ਸਾਲ ਉੱਥੋਂ ਜਿੱਤੇ ਹੋ, ਪਹਿਲਾਂ ਦੋ ਟਰਮਾਂ ਜਿੱਤੇ ਹੋ, ਤਾਂ ਹੁਣ ਵੀ ਵਿਸ਼ਵਾਸ ਰੱਖੋ, ਜੇ ਤੁਸੀਂ ਕੰਮ ਕਰਿਆ ਹੋਊਗਾ ਤਾਂ Delhi ਦੇ ਲੋਕ ਤੁਹਾਨੂੰ ਜ਼ਰੂਰ ਜਿਤਾਉਣਗੇ।
ਤਾਂ ਖਹਿਰਾ ਸਾਹਿਬ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਆਪਣੀ ਪਾਰਟੀ ਆਮ ਆਦਮੀ ਪਾਰਟੀ ਵਾਸਤੇ ਚੋਣ ਪ੍ਰਚਾਰ ਕਰਨ ਦੇ ਲਈ ਦਿੱਲੀ ਗਏ ਹੋਏ।
ਜੀ ਜੀ।
ਪੰਜਾਬ ਦੇ ਵਿੱਚ ਜਿੰਨੇ ਉਹਨਾਂ ਦੇ ਵਿਰੋਧੀ ਨੇ, ਸਾਰਿਆਂ ਨੇ ਉਹਨਾਂ ਦੇ ਉੱਤੇ ਵੱਡੇ ਵੱਡੇ ਜਿਹੜੇ ਆ ਉਹ ਕੀਤੇ ਨੇ, ਦਾਅਵੇ ਕੀਤੇ ਨੇ ਵੀ ਕਹਿੰਦੇ ਇਲਜ਼ਾਮ ਲਾ, ਹਾਂਜੀ ਹਾਂ, ਉਹ ਕਹਿੰਦੇ ਵੀ ਭਾਈ ਪੰਜਾਬ ਨੂੰ ਵਿਹਲਾ ਛੱਡ ਕੇ ਮੁੱਖ ਮੰਤਰੀ ਦਿੱਲੀ ਦੇ ਵਿੱਚ ਚੋਣ ਪ੍ਰਚਾਰ ਕਰਦਾ ਫਿਰਦਾ।
ਇਲਜ਼ਾਮ ਲਾਏ ਨੇ, ਸਿੱਧੇ ਨਿਸ਼ਾਨੇ ਸਾਧੇ ਨੇ ਜੀ। ਜੀ।
ਕੀ ਗੱਲ, ਬਾਕੀ ਜਿਹੜੀਆਂ ਪਾਰਟੀਆਂ ਨੇ ਉਹਨਾਂ ਦੇ ਵੀ ਤਾਂ ਪੰਜਾਬ ਦੇ ਜਿਹੜੇ ਮੈਂਬਰ ਨੇ, ਠੀਕ ਹੈ, ਤਾਂ ਆਪਾਂ ਗੱਲ ਕਰੀਏ ਪੰਜਾਬ ਦੇ ਕਾਂਗਰਸ ਦੇ ਉਹ ਪ੍ਰਧਾਨ ਨੇ ਰਾਜਾ ਵੜਿੰਗ, ਉਹ ਵੀ ਤਾਂ ਦਿੱਲੀ ਚੋਣ ਪ੍ਰਚਾਰ ਕਰਨ ਦੇ ਲਈ ਗਏ ਨੇ ਆਪਣੀ ਪਾਰਟੀ ਵਾਸਤੇ। ਫਿਰ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਹੀ ਸਿੱਧੇ ਨਿਸ਼ਾਨੇ ਕਿਉਂ ਤਾਜੇ ਜਾ ਰਹੇ ਨੇ? ਕੀ ਗੱਲ, ਉਹਨਾਂ ਨੇ ਕੋਈ ਗੁਨਾਹ ਕਰਤਾ ਪੰਜਾਬ ਦੇ ਮੁੱਖ ਮੰਤਰੀ ਬਣ ਕੇ ਕਿ ਉਹ ਆਪਣੀ ਪਾਰਟੀ ਵਾਸਤੇ ਪ੍ਰਚਾਰ ਕਰਨ ਵੀ ਨਹੀਂ ਜਾ ਸਕਦੇ?
ਬਈ ਮੈਂ ਇਹੀ ਗੱਲ ਕਹਿਣਾ ਲੱਗਿਆ ਸੀ, ਤੁਸੀਂ ਮੇਰਾ ਸਵਾਲ ਆਪ ਹੀ ਜਿਹੜਾ ਜਵਾਬ ਆਪ ਹੀ ਦੇਤਾ ਕਿ ਇਹ ਜਿਹੜੇ ਲੋਕ ਟਿੱਪਣੀਆਂ ਕਰਦੇ ਆ, ਕੌਣ ਨਹੀਂ ਜਾਂਦਾ ਯਾਰ, ਕਿੱਥੇ ਕਿੱਥੇ ਨਹੀਂ ਜਾਂਦੇ? ਜਿੱਥੇ ਕਾਂਗਰਸ ਦੀ ਉਹ ਹੈ, ਕਾਂਗਰਸ ਵਾਲੇ ਨਹੀਂ ਜਾਂਦੇ, ਬੀਜੇਪੀ ਵਾਲੇ ਸਾਰਾ ਬੀਜੇਪੀ ਆ ਜਿਹੜਾ ਪੰਜਾਬ ਦਾ ਬੀਜੇਪੀ ਆ ਉਹ ਦਿੱਲੀ ਬਿਠਾਈ ਬੈਠੇ ਨੇ, ਕੀ ਉਹ ਨਹੀਂ ਜਾਂਦੇ? ਜੇ ਕਾਂਗਰਸ ਦੀ ਗੱਲ ਕਰਦੇ ਆ ਤਾਂ ਰਾਜਾ ਵੜਿੰਗ ਸਾਹਿਬ ਪੰਜਾਬ ਦੇ ਪ੍ਰਧਾਨ ਨੇ, ਉਹ ਜਾ ਕੇ ਦਿੱਲੀ ਬੈਠੇ ਨੇ। ਸਿੱਧੂ ਮੂਸੇਵਾਲੇ ਦੇ ਪਿਤਾ ਜਿਹੜੇ ਨੇ ਉਹ ਦਿੱਲੀ ਗਏ ਨੇ, ਸੁਖਪਾਲ ਸਿੰਘ ਖਹਿਰਾ ਦਿੱਲੀ ਪਹੁੰਚੇ ਨੇ, ਠੀਕ ਹੈ, ਤਾਂ ਹੋਰ ਵੀ ਜਿਹੜੇ ਵੱਡੇ, ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਹੋਣ, ਉਹ ਸਾਰੇ ਦਿੱਲੀ ਪਹੁੰਚੇ ਨੇ। ਯਾਰ ਦਿੱਲੀ ਗਿਆ ਕੌਣ ਨਹੀਂ? ਦਿੱਲੀ ਤਾਂ ਸਾਰੇ ਹੀ ਗਏ ਨੇ। ਜੇ ਵੋਟਾਂ ਨੇ ਬਾਈ, ਵੋਟਾਂ ਦੇ ਵਿੱਚ ਕਹਿੰਦੇ ਨੇ ਕਿ ਜੇ ਇੱਕ ਪਾਰਟੀਆਂ ਨੂੰ ਇਹ ਆਪਣਾ ਪਰਿਵਾਰ ਮੰਨਦੇ ਆ, ਜੇ ਕਿਸੇ ਦੇ ਕਿਤੇ ਆਪਾਂ ਹੁਣ ਸਰਪੰਚੀ 'ਚ ਖੜੇ ਹੋਏ ਆ, ਜੇ ਆਪਣਾ ਪਰਿਵਾਰ ਹੀ ਨਹੀਂ ਆਪਣਾ ਸਾਥ ਦਊਗਾ ਤਾਂ ਫਿਰ ਦਊਗਾ ਕੌਣ? ਬਾਹਰਲਾ ਕਿਵੇਂ ਦਊਗਾ? ਸਟਾਰ ਪ੍ਰਚਾਰਕ ਨੇ, ਸਟਾਰ ਪ੍ਰਚਾਰਕ ਯਾਰ ਜੇ ਪੰਜਾਬ ਦੇ ਵਿੱਚ ਬੀਜੇਪੀ ਵਾਲੇ ਜਾਂ ਕਾਂਗਰਸ ਵਾਲੇ, ਠੀਕ ਆ, ਪੂਰੇ ਇੰਡੀਆ ਦੇ ਵਿੱਚੋਂ ਬੰਦੇ ਇਕੱਠੇ ਕਰ ਸਕਦੇ ਆ, ਕੀ ਗੱਲ ਯਾਰ ਪੰਜਾਬ ਵਾਲੇ ਬਾਹਰ ਨਹੀਂ ਜਾ ਸਕਦੇ, ਹਨਾ? ਤਾਂ ਉਹਨਾਂ ਨੇ ਆਪਣਾ ਇੱਕ ਕਹਿ ਦਈਏ ਕਿ ਸਟਾਰ ਪ੍ਰਚਾਰਕ ਨੇ, ਉਹਨਾਂ ਨੇ ਆਪਣਾ ਪ੍ਰਚਾਰ ਕਰਨ ਜਾਣਾ ਸੀ, ਹੁਣ ਵਾਪਸੀ ਆ ਗਏ ਆ। ਕੱਲ੍ਹ ਆਉਂਦੇ ਸਾਰ ਜਿਹੜੀ ਮੀਟਿੰਗ ਕੀਤੀ ਆ, ਸਾਰੇ ਵਿਧਾਇਕਾਂ ਦੀ ਵੀ ਕੀਤੀ ਆ, ਠੀਕ ਆ, ਤੇ ਐਸਐਸਪੀ ਦੀ ਵੀ ਕੀਤੀ ਆ, ਡੀਸੀ ਦੀ ਕੀਤੀ ਆ, ਤਾਂ ਆਉਂਦੇ ਆਪਣੇ ਕੰਮ ਤੇ ਲੱਗ ਗਏ ਆ, ਹਨਾ। ਕਿਤੇ ਨਾ ਕਿਤੇ ਬਈ ਇਹ ਜਿਹੜਾ ਪ੍ਰਚਾਰ ਹੁੰਦਾ ਹਨ, ਸਰਕਾਰਾਂ ਚੱਲਦੀਆਂ ਨੇ, ਸਾਰੇ ਕਹਿੰਦੇ ਨੇ ਕਿ ਅਸੀਂ ਜਿਹੜਾ ਸੈਂਟਰ ਦੀ ਸੱਤਾ ਦੇ ਵਿੱਚ ਆਈਏ ਤਾਂ ਉਹਦੇ ਲਈ ਜਿਹੜੇ ਇੱਦਾਂ ਜਿੱਤਣਾ ਉਹਨਾਂ ਨੂੰ ਜ਼ਰੂਰੀ ਆ, ਤਾਂ ਸਾਰਿਆਂ ਦੇ ਲਈ ਜਿਹੜੀ ਪ੍ਰਚਾਰ ਕਰਨਾ ਉਹ ਜ਼ਰੂਰੀ ਹੈ। ਇਸ ਕਰਕੇ ਭਗਵੰਤ ਮਾਨ ਸਾਹਿਬ 'ਤੇ ਜਿਹੜੇ ਇਲਜ਼ਾਮ ਲੱਗਦੇ ਨੇ, ਮੈਂ ਇਹਨਾਂ ਨੂੰ ਨਹੀਂ ਉਹ ਕਰਦਾ, ਕਿਉਂਕਿ ਸਾਰੇ ਹੀ ਜਾਂਦੇ ਨੇ ਬਾਈ। ਇੱਥੋਂ ਤੱਕ ਕਿ ਤੁਸੀਂ ਪੰਜਾਬ ਦੀ ਗੱਲ ਕੀਤੀ ਹੈ ਕਿ ਪੰਜਾਬ ਦੇ ਆਗੂਆਂ ਨੇ ਮਾਨ ਸਾਹਿਬ ਨੂੰ ਟਾਰਗੇਟ ਕੀਤਾ, ਪਰ ਪੰਜਾਬ ਦੇ ਆਗੂਆਂ ਨੇ ਨਹੀਂ ਬਾਈ, ਇਲੈਕਸ਼ਨ ਕਮਿਸ਼ਨ ਦਿੱਲੀ ਨੇ ਵੀ ਟਾਰਗੇਟ ਕੀਤਾ। ਤੁਸੀਂ ਸੁਣਿਆ ਹੋਊਗਾ ਜਿਹੜਾ ਥੋੜ੍ਹੇ ਦਿਨ ਪਹਿਲਾਂ ਰੇਡ ਪਈ ਆ ਉਹਨਾਂ ਦੇ ਘਰ 'ਤੇ, ਅਚਨਚੇਤ ਰੇਡ ਪਾਈ ਗਈ ਆ, ਹਨਾ, ਸਾਰੇ ਉਹ ਕੀਤੇ ਆ। ਬਾਅਦ 'ਚ ਫਿਰ ਇਹ ਨਹੀਂ ਕਿਹਾ ਵੀ ਪੰਜਾਬ ਦੇ ਮੁੱਖ ਮੰਤਰੀ ਦੇ ਘਰ ਰੇਡ ਹੋਈ ਆ, ਇਹ ਕਿਹਾ ਵੀ ਉਹਨਾਂ ਨੇ ਰੇਡ ਆਪਣੇ ਆਪ ਮਰਾਈ ਹੈ, ਕਿਉਂਕਿ ਕੇਜਰੀਵਾਲ ਸਾਹਿਬ ਉਹਨਾਂ ਦਾ ਪੂਰਾ ਕਪੂਰਥਲਾ ਜਿਹੜਾ ਹਾਊਸ ਹੈ ਉਹ ਦੱਬੀ ਬੈਠੇ ਸੀ, ਉਹਨਾਂ ਨੂੰ ਸਿਰਫ ਇੱਕ ਕਮਰਾ ਦਿੱਤਾ ਸੀ, ਕਹਿੰਦੇ ਉਹਨਾਂ ਨੇ ਆਪਣਾ ਕਪੂਰਥਲਾ ਹਾਊਸ ਛੁਡਾਉਣ ਕਰਕੇ ਰੇਡ ਮਰਵਾਈ ਹੈ।
ਦਾ ਯਾਰ ਕੌਣ ਆਪਣੀ ਪਾਰਟੀ ਨੂੰ ਥੱਲੇ ਕਰਾਊਗਾ, ਕੌਣ ਇੱਦਾਂ ਦੀਆਂ ਚੀਜ਼ਾਂ ਕਰੂਗਾ? ਇਹ ਬੜੇ ਰਾਜਨੀਤੀ ਹੈ ਬਈ, ਰਾਜਨੀਤੀ ਦੇ ਵਿੱਚ ਬੜੀਆਂ ਜਿਹੜੀਆਂ ਇੱਦਾਂ ਦੀਆਂ ਗੱਲਾਂ ਸਾਹਮਣੇ ਆਉਣਗੀਆਂ। ਇੱਕ ਦੂਜੇ ਤੇ ਰਾਜਨੀਤੀ ਹੁੰਦੀ ਉਹ ਇਹ ਹੈ, ਰਾਜ ਦੀ ਨੀਤੀ ਕਿ ਦੂਜੇ ਤੇ ਟਿੱਪਣੀਆਂ ਕਰਾਂਗੇ ਤਾਂ ਸਾਡਾ ਕੰਮ ਚੱਲੂਗਾ।
ਤਾਂ ਖਹਿਰਾ ਸਾਹਿਬ, ਕਿਵੇਂ ਦੇਖਦੇ ਹੋ ਅੱਜ ਜਿਹੜੀ VOTING ਹੋਣੀ ਹੈ, ਹਨਾ? ਸਾਰੀਆਂ ਪਾਰਟੀਆਂ ਨੇ ਭਾਈ ਆਪਣੇ ਆਪਣੇ ਜਿਹੜੇ ਮੈਨੀਫੈਸਟੋ ਨੇ ਉਹ ਸਾਰਿਆਂ ਲੋਕਾਂ ਨੂੰ ਦੱਸੇ ਹੋਏ ਨੇ, ਵੱਡੇ ਵੱਡੇ ਐਲਾਨ ਕੀਤੇ ਹੋਏ ਨੇ। ਕੋਈ ਕਹਿੰਦਾ ਭਾਈ ਅਸੀਂ ਇੰਨੇ ਸੌ ਰੁਪਿਆ ਦੇ ਦਾਂਗੇ, ਕੋਈ ਕਹਿੰਦਾ ਭਾਈ ਅਸੀਂ ਆਹ ਸਕੀਮ ਲਾ ਦਾਂਗੇ, ਕੋਈ ਕਹਿੰਦਾ ਕੁਛ, ਕੋਈ ਫਲਾਣਾ, ਕੋਈ ਢਿਮਕਾ। ਤੁਹਾਨੂੰ ਕੀ ਲੱਗਦਾ ਵੀ ਕਿਹੜੀ ਉਹ ਪਾਰਟੀ ਹੈ ਜਿਹੜੀ ਦਿੱਲੀ ਦੇ ਵਿੱਚ ਇਸ ਵਾਰ ਆਪਣਾ ਮੁੱਖ ਮੰਤਰੀ ਹੈ ਜਿਹੜਾ ਬਣਾ ਸਕਦੀ ਹੈ?
ਬਾਈ ਜੀ, ਇਹ ਹੁਣ ਜਿਹੜੇ 1 ਕਰੋੜ 56 ਲੱਖ ਬੰਦੇ ਨੇ, ਇਹ ਉਹਨਾਂ ਤੇ ਡਿਪੈਂਡ ਕਰਦਾ। ਜੇ ਅਸੀਂ ਵੋਟਾਂ ਦੇ ਨੇੜੇ ਆ ਕੇ ਕਹਿ ਸਕਦੇ ਹਾਂ, ਵੱਡੇ ਵੱਡੇ ਦਾਅਵੇ ਕਰ ਸਕਦੇ ਹਾਂ ਕਿ ਅਸੀਂ ਪੜ੍ਹਾਈ ਫ੍ਰੀ ਕਰਾਂਗੇ ਜੀ, ਅਸੀਂ ਬੀਬੀਆਂ ਨੂੰ 2100 ਰੁਪਈਆ ਦੇਵਾਂਗੇ, ਅਸੀਂ ਜਿਹੜੇ ਗ੍ਰੰਥੀ ਸਿੰਘ ਨੇ, ਆਪਣੇ ਪੁਜਾਰੀ ਨੇ, ਹੈ ਨਾ, ਜਿੰਨੇ ਵੀ ਧਾਰਮਿਕ ਸਥਾਨਾਂ 'ਤੇ ਸੇਵਾ ਕਰਦੇ ਆ, ਅਸੀਂ ਉਹਨਾਂ ਨੂੰ 18-18 ਹਜ਼ਾਰ ਰੁਪਈਆ ਤਨਖਾਹ ਦੇਵਾਂਗੇ। ਇਹ ਵੋਟਾਂ ਦੇ ਵੇਲੇ ਕਿਉਂ ਯਾਦ ਆਉਂਦਾ? ਵੋਟਾਂ ਤੋਂ ਪਹਿਲਾਂ ਕਿਉਂ ਨਹੀਂ ਯਾਦ ਆਉਂਦਾ? ਚਾਹੇ ਉਹ BJP ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਚਾਹੇ CONGRESS ਹੋਵੇ, ਜਿਹੜੇ ਵੱਡੇ ਵੱਡੇ ਵਾਅਦੇ ਕਰਦੇ ਆ, ਦਾਅਵੇ ਕਰਦੇ ਆ, ਇਹ ਵੋਟਾਂ ਦੇ ਵੇਲੇ ਕਿਉਂ ਯਾਦ ਆਉਂਦੇ ਨੇ? ਜੇ ਤੁਸੀਂ ਵੋਟਾਂ ਤੋਂ ਪਹਿਲਾਂ ਇਹ ਜਿਹੜੇ ਲਾਗੂ ਕੀਤੇ ਹੋਣਗੇ ਤਾਂ ਤੁਹਾਨੂੰ ਵੋਟਾਂ ਦੇ ਵੇਲੇ ਕਹਿਣ ਦੀਆਂ ਗੱਲਾਂ ਨਹੀਂ ਪੈਣੀਆਂ, ਤੁਹਾਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਣੀ, ਤੁਹਾਨੂੰ ਘਰ ਬੈਠਿਆਂ ਨੂੰ ਵੋਟਾਂ ਮਿਲਣਗੀਆਂ ਜੇ ਤੁਸੀਂ ਉਹ ਕਰੋਗੇ, ਜੇ ਕੰਮ ਕੀਤੇ ਹੋਣਗੇ। ਠੀਕ ਆ, ਹੁਣ ਅਸੀਂ ਟਾਈਮ 'ਤੇ ਆ ਕੇ ਕਹਿ ਦਿੰਦੇ ਹਾਂ ਕਿ ਜੀ ਅਸੀਂ ਇੰਨੇ ਇੰਨੇ ਪੈਸੇ ਦੇਵਾਂਗੇ, ਹੈ ਨਾ। ਜਿਵੇਂ ਤੁਸੀਂ ਪੈਸਿਆਂ ਦੀ ਗੱਲ ਕੀਤੀ, ਆਮ ਆਦਮੀ ਪਾਰਟੀ ਨੇ ਕਿਹਾ ਜੀ ਅਸੀਂ ਬੀਬੀਆਂ ਨੂੰ 2100 ਰੁਪਈਆ ਸ਼ਾਇਦ ਕਿਹਾ ਇਹਨਾਂ ਨੇ, ਹੈ ਨਾ, ਵੀ 2100 ਰੁਪਈਆ ਦੇਵਾਂਗੇ। ਤਾਂ ਮਾਨ ਸਾਹਿਬ, ਪੰਜਾਬ ਦੇ ਵਿੱਚ 3 ਸਾਲਾਂ ਦਾ ਸਮਾਂ ਤੁਹਾਡਾ ਪੂਰਾ ਹੋ ਚੁੱਕਿਆ, 11-1100 ਰੁਪਈਏ ਨੂੰ ਹਜੇ ਵੀ ਬੀਬੀਆਂ ਉਡੀਕਦੀਆਂ ਨੇ। ਇਹ ਬਾਈ ਜ਼ਰੂਰ ਕਾਨੂੰਨ ਬਣਨਾ ਚਾਹੀਦਾ ਕਿ ਜਿਹੜਾ ਮੈਨੀਫੈਸਟੋ ਦੇ ਵਿੱਚ ਤੁਸੀਂ ਲਿਖਤਾ ਤਾਂ ਉਹ ਤੁਹਾਨੂੰ ਕਿਵੇਂ ਨਾ ਕਿਵੇਂ ਪੂਰਾ ਕਰਨਾ ਪਊਗਾ। ਉਹਦਾ ਸਮਾਂ ਜਿਹੜਾ ਉਹ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਨਿਸ਼ਚਿਤ ਕੀਤਾ ਜਾਵੇ। ਜੇ ਉਹਨੂੰ ਕੋਈ ਪੂਰਾ ਨਹੀਂ ਕਰਦਾ ਵਾਅਦਿਆਂ ਨੂੰ, ਉਹਨਾਂ ਦੀ ਪਾਰਟੀ ਕੈਂਸਲ ਕੀਤੀ ਜਾਵੇ ਤੇ ਮੁੜ ਕੇ ਉਹਨਾਂ ਉਮੀਦਵਾਰਾਂ ਤੇ ਜਿਹੜੀ ਹੈ ਚੋਣ ਲੜਨ ਦੀ ਜਿਹੜੀ ਉਹ 'ਤੇ ਰੋਕ ਲਾਈ ਜਾਵੇ ਵੀ ਇਹ ਬੰਦਾ ਚੋਣ ਨਹੀਂ ਲੜ ਸਕਦਾ। ਯਾਰ ਦੁਨੀਆ ਨੂੰ ਝੂਠਾ ਉਹ ਕਰਕੇ ਕਿੰਨੀ ਦੇਰ ਅਸੀਂ ਉਹ ਕਰ ਲਾਂਗੇ? ਠੀਕ ਹੈ, ਪਹਿਲਾਂ ਬਾਦਲਾਂ ਦੀ ਗੱਲ ਕਰੀਏ, ਉਹਨਾਂ ਨੇ ਰਾਜਨੀਤੀ ਕੀਤੀ, ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ, ਉਹਨਾਂ ਨੇ ਹੱਥ ਦੇ ਵਿੱਚ ਗੁਟਕਾ ਸਾਹਿਬ ਫੜ ਕੇ ਜਿਹੜੀ ਰਾਜਨੀਤੀ ਕੀਤੀ। ਯਾਰ ਮੁੜ ਕੇ ਆਮ ਆਦਮੀ ਪਾਰਟੀ ਕਹਿੰਦੇ ਅਸੀਂ ਬਹਿਬਲ ਕਲਾਂ ਗੋਲੀਕਾਂਡ ਦਾ ਇਨਸਾਫ ਕਰਾਂਗੇ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦਾ ਇਨਸਾਫ ਕਰਾਂਗੇ। ਜੇ ਪੰਜਾਬ ਦੀ ਗੱਲ ਕਰੀਏ, ਹੈ ਨਾ, ਤਾਂ ਯਾਰ ਕਿੰਨੀ ਕੁ ਵਾਰ ਅਸੀਂ ਝੂਠ ਤੇ ਯਕੀਨ ਕਰ ਲਾਂਗੇ? ਅੱਜ ਉਹਨਾਂ ਦਾ ਕੀ ਹਸ਼ਰ ਹੋਇਆ, ਕੱਲ੍ਹ ਨੂੰ ਇਹਨਾਂ ਦਾ ਕੀ ਹਸ਼ਰ ਹੋਊਗਾ? ਕਿਉਂਕਿ ਇਹ ਬਾਈ ਕੋਈ ਬਹੁਤਾ ਲੰਬਾ ਸਮਾਂ ਨਹੀਂ ਹੁੰਦਾ, 5 ਸਾਲ ਦਾ ਸਮਾਂ ਹੁੰਦਾ, 5 ਸਾਲ ਬਾਅਦ ਫਿਰ ਵੋਟਾਂ ਆ ਜਾਂਦੀਆਂ, ਫਿਰ ਅਸੀਂ ਮੂੰਹ ਦਿਖਾਉਣਾ ਹੁੰਦਾ, ਠੀਕ ਹੈ। ਫਿਰ ਅਸੀਂ ਕਹਿੰਦੇ ਹਾਂ ਵੀ ਤੁਸੀਂ ਸਵਾਲ ਕਰਿਓ। ਹੁਣ ਜਦ ਸਵਾਲ ਕੀਤੇ ਜਾਂਦੇ ਨੇ ਤਾਂ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾਂਦਾ, ਜਿਹੜੇ ਨੌਜਵਾਨ ਉੱਠਦੇ ਆ ਸਵਾਲ ਕਰਨ, ਠੀਕ ਹੈ। ਤਾਂ ਪਹਿਲਾਂ ਉਹ ਵਾਅਦੇ ਕਰੋ ਜਿਹੜੇ ਤੁਸੀਂ ਪੂਰੇ ਕਰ ਸਕਦੇ ਹੋ, ਉਹ ਗਾਰੰਟੀਆਂ ਦਿਓ ਜਿਹੜੀਆਂ ਤੁਸੀਂ ਪੂਰੀਆਂ ਕਰ ਸਕਦੇ ਹੋ।
ਇਹ ਝੂਠੇ ਵਾਅਦੇ, ਝੂਠੇ ਜਿਹੜੀਆਂ ਗਾਰੰਟੀਆਂ ਨੇ, ਇਹ ਨਾ ਦਿਓ, ਤਾਂ ਕਿ ਤੁਹਾਨੂੰ 5 ਸਾਲਾਂ ਬਾਅਦ ਜਿਹੜੀ ਕੋਈ ਵੀ ਇੱਦਾਂ ਦੇ ਸਵਾਲ ਨੇ ਜਿਹੜੇ ਉਹ ਸਾਹਮਣੇ ਬੰਦਾ ਲੈ ਕੇ ਨਾ ਆਵੇ, ਤੁਸੀਂ ਕਹੋ ਵੀ ਜੋ ਮੈਂ ਕਿਹਾ ਸੀ ਮੈਂ ਪੂਰਾ ਕੀਤਾ ਏ, ਤਾਂ ਲੋਕ ਵੀ ਤੁਹਾਨੂੰ ਕਹਿਣਗੇ ਵੀ ਜਿਹੜਾ ਇਹਨੇ ਕਿਹਾ ਸੀ ਉਹ ਪੂਰਾ ਕੀਤਾ ਏ, ਵਿਸ਼ਵਾਸ ਕਰਨਗੇ, ਵਿਸ਼ਵਾਸ ਕਰਕੇ ਦੁਬਾਰਾ ਤੁਹਾਨੂੰ VOTING ਕਰਨਗੇ।
ਤਾਂ ਖਹਿਰਾ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਬਹੁਤ ਬਹੁਤ।
ਇਹ ਸੀ ਮੇਰੇ ਸਹਿਯੋਗੀ ਪੱਤਰਕਾਰ ਜਸ ਖਹਿਰਾ ਜੀ। ਇਹਨਾਂ ਵੱਲੋਂ ਕੀਤੀ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਤਾਂ ਹੋਰ ਅਜਿਹੀ ਅਪਡੇਟ ਦੇ ਲਈ ਜੁੜੇ ਰਹੋ riyasat news ਦੇ ਨਾਲ।